ਲਓ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਰਾਜਵਿੰਦਰ ਰਾਏ। ਤੇ ਲਓ ਜੀ, ਅੱਜ ਦੀ ਰੁਟੀਨ ਕਰੀਏ ਸ਼ੁਰੂ। ਇੱਧਰ ਆਪਾਂ ਚੀਰ ਲਏ ਪਿਆਜ਼, ਕਿਉਂਕਿ ਦਾਲ ਨੂੰ ਲਾਈਏ ਤੜਕਾ। ਅੱਜ ਆਪਾਂ ਬਣਾਈ ਜੀ ਦਾਲ। ਆ ਵੇਖੋ, ਦਲੇ ਮਸਰਾਂ ਦੀ, ਵਿੱਚ ਪਾਇਆ ਧਨੀਆ। ਤੇ ਇੱਧਰ ਪ੍ਰਸ਼ਾਦਿਆਂ ਵਾਸਤੇ ਆਪਾਂ ਆਟਾ ਗੁੰਨ ਕੇ ਕਰ ਲਿਆ ਤਿਆਰ। ਤੇ ਹੁਣ ਆਪਾਂ ਗੈਸ ਬਾਲ ਗਏ ਤੇ ਕੜਾਈ ਰੱਖ ਕੇ ਪਾਈਏ ਰਿਫੈਂਡ। ਆਹ ਆਪਾਂ ਪਿਆਜ਼ ਕੱਟ ਕੇ ਰੱਖੇ, ਆਪਾਂ ਬਣਾਉਣੀ ਪਨੀਰ ਦੀ ਭੁਰਜੀ। ਤੇ ਇਹ ਜਦੋਂ ਪਨੀਰ ਦੀ ਭੁਰਜੀ ਬਣਾਈ, ਇਹ ਵੀ ਤੁਹਾਨੂੰ ਵਿਖਾਉਨੇ ਆ। ਤੇ ਹੁਣ ਆਪਾਂ ਲਾਈਏ ਦਾਲ ਨੂੰ ਤੜਕਾ, ਫਿਰ ਦਾਲ ਨੂੰ ਤੜਕਾ ਲਾ ਕੇ ਪ੍ਰਸ਼ਾਦੇ ਲਾਉਣ ਲੱਗੇ ਮਿਲਦੇ ਆ। ਇੱਧਰ ਆਪਾਂ ਦਵਾਇਆ ਦੁੱਧ ਨੂੰ ਉਬਾਲਾ। ਤੇ ਲਓ ਜੀ, ਆਪਾਂ ਤੜਕਾ ਲਾ ਲਈਏ, ਫਿਰ ਮਿਲਦੇ ਆ।